ਦੇ ਨਜ਼ਦੀਕੀ ਪਿੰਡ ਬੂਰੇਵਾਲ ਦੇ ਗੁਰੂ ਘਰ ਦੇ ਗ੍ਰੰਥੀ ਸਿੰਘ ਭਾਈ ਦਿਲਬਾਗ ਸਿੰਘ ਅੰਗਹੀਣ ਹੋਣ ਦੇ ਬਾਵਜੂਦ ਗ੍ਰੰਥੀ ਸਿੰਘ ਦੀ ਸੇਵਾ ਨਿਭਾਉਣ ਦੇ ਨਾਲ-ਨਾਲ ਈ ਰਿਕਸ਼ਾ ਚਲਾ ਕੇ ਪਰਿਵਾਰ ਦਾ ਗੁਜ਼ਾਰਾ ਕਰ ਰਹੇ ਹਨ। ਗ੍ਰੰਥੀ ਸਿੰਘ ਦੀ ਸੇਵਾ ਬਦਲੇ ਪਿੰਡ ਵਾਸੀਆਂ ਤੋਂ ਹਾੜੀ ਸੋਣੀ ਸਿਰਫ ਢਾਈ ਸੌ ਰੁਪਏ ਮਿਲਦੇ ਹਨ, ਜਿਸ ਦੇ ਨਾਲ ਪਰਿਵਾਰ ਦਾ ਗੁਜ਼ਾਰਾ ਨਹੀਂ ਹੋ ਪਾਉਂਦਾ, ਪਰ ਫਿਰ ਵੀ ਗੁਰੂ ਦੇ ਭਾਣੇ ਵਿੱਚ ਖੁਸ਼ ਹਨ ਤੇ ਕਹਿੰਦੇ ਹਨ ਕਿ ਗੁਰੂ ਸਾਹਿਬਾਨ ਨੇ ਵੀ ਕਿਰਤ ਕਰਨ ਦੀ ਹੀ ਗੁਰਮਤਿ ਬਖਸ਼ੀ ਹੈ। ਭਾਈ ਦਿਲਬਾਗ ਸਿੰਘ ਦੇ ਪਰਿਵਾਰ ਦੇ ਵਿੱਚ ਬਜ਼ੁਰਗ ਮਾਂ, ਪਤਨੀ ਅਤੇ ਦੋ ਬੱਚੇ ਹਨ।
ਜੀ ਗੁਰੂ ਘਰ ਸੇਵਾ ਕਰਦਾ, ਇੱਥੇ ਨਗਰ ਹੀ ਪਿੰਡ ਬੂੜੇ ਨੰਗਲ ਹੀ ਗੁਰੂ ਘਰ ਹੈ, ਉਹਦੇ ਵਿੱਚ ਮੈਂ ਸੇਵਾ ਨਿਭਾ ਰਿਹਾ। ਈ ਰਿਕਸ਼ਾ ਜਿਹੜਾ ਹੈ ਮੈਂ ਆਪਣੀ ਕਿਰਤ ਕਮਾਈ ਵਾਸਤੇ, ਘਰ ਨੂੰ ਚਲਾਉਣ ਵਾਸਤੇ ਚਲਾ ਰਿਹਾ, ਕਿਉਂਕਿ ਗੁਰੂ ਘਰ ਦੀ ਜਿਹੜੀ ਸੇਵਾ ਹੈ ਉਹ ਗੁਰੂ ਪਾਤਸ਼ਾਹ ਆਪ ਲੈ ਰਹੇ ਨੇ ਤੇ ਸੰਗਤ ਦਾ ਜਿਹੜਾ ਮਾਇਆ ਪੱਖ ਦਾ ਉਹ ਪਹਿਰਾ ਬਹੁਤ ਢਿੱਲਾ, ਇਸ ਕਰਕੇ ਮੈਨੂੰ ਈ ਰਿਕਸ਼ੇ ਦੀ ਮਿਹਨਤ ਜਿਹੜੀ ਉਹ ਮਜ਼ਦੂਰੀ ਕਰਨੀ ਪੈਂਦੀ ਹੈ ਤੇ ਇਹ ਅੰਮ੍ਰਿਤ ਵੇਲੇ ਸੇਵਾ ਸੰਭਾਲ ਕਰਕੇ ਗੁਰੂ ਪਾਤਸ਼ਾਹ ਦੇ ਚਰਨ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਤੇ ਆਪਣੀ ਕਿਰਤ ਕਮਾਈ ਤੇ ਫਿਰ ਚੱਲ ਜਾਈਦਾ, ਕਿਉਂਕਿ ਪਰਿਵਾਰ ਨੂੰ ਚਲਾਉਣ ਵਾਸਤੇ ਮਾਇਆ ਜ਼ਰੂਰੀ ਹੈ ਤੇ ਗੁਰੂ ਘਰ ਮਾਇਆ ਦਾ ਪਹਿਰਾ ਬਹੁਤ ਢਿੱਲਾ, ਇਸ ਕਰਕੇ ਈ ਰਿਕਸ਼ਾ ਜਿਹੜਾ ਮੈਨੂੰ ਗੁਰੂ ਪੰਥ ਟਰਸਟ ਨੇ ਲੈ ਕੇ ਦਿੱਤਾ, ਉਹਨਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਇਹ ਸੇਵਾ ਕੀਤੀ। ਉਹਨਾਂ ਨੇ ਮੈਨੂੰ ਪੰਜਾਹ ਹਜ਼ਾਰ ਦੀ ਸੇਵਾ ਦਿੱਤੀ ਸੀ ਤੇ ਬਟਾਲੇ ਉਹਨਾਂ ਨੇ ਆਪ ਆਣ ਕੇ ਖੁਦ ਈ ਰਿਕਸ਼ਾ ਲੈ ਕੇ ਦਿੱਤਾ, ਨਾਲੇ ਉਹ ਸੇਵਾ ਉੱਥੇ ਦੇ ਕੇ ਗਏ ਤੇ ਬਾਕੀ ਉਹਨਾਂ ਕਿਸ਼ਤਾਂ ਕਰਾਤੀਆਂ, ਕਿਉਂਕਿ ਗਰੀਬ ਬੰਦੇ ਲਈ ਪੰਜਾਹ ਹਜ਼ਾਰ ਬਹੁਤ ਵੱਡੀ ਗੱਲ ਹੈ, ਬੜੀ ਤਗੜੀ ਰਕਮ ਹੈ, ਜੁੜਦੀ ਨਹੀਂ। ਤੇ ਮੈਂ ਦਿਲੋਂ ਧੰਨਵਾਦ ਹੈ ਉਹਨਾਂ ਦਾ, ਗੁਰੂ ਪੰਥ ਟਰਸਟ ਦਾ, ਜਿਨ੍ਹਾਂ ਨੇ ਮੈਨੂੰ ਕਿਰਤ ਤੇ ਜੋੜਿਆ, ਤੇ ਗੁਰੂ ਪਾਤਸ਼ਾਹ ਦਾ ਧੰਨਵਾਦ ਹੈ ਕਿ ਜਿਨ੍ਹਾਂ ਨੇ ਆਪਣੇ ਚਰਨਾਂ 'ਚ ਜੋੜਿਆ ਹੋਇਆ। ਮੈਂ ਫੇਸਬੁੱਕ ਚਲਾਉਂਦਾ ਆਮ, ਮੈਂ ਵੀਡੀਓ ਇਹ ਜਿਹੀ ਕੱਢਦਾ ਰਹਿੰਦਾ ਤੇ ਟਰਸਟਾਂ ਦੇ ਨਾਲ ਵੀ ਵੀ ਫਤਿਹ ਦੀ ਸਾਂਝ ਰੱਖੀ ਦੀ ਹੈ ਤੇ ਉਹਨਾਂ ਨੂੰ ਬੇਨਤੀ ਕੀਤੀ ਸੀ ਤੇ ਉਹਨਾਂ ਨੇ ਮੇਰੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਫਿਰ ਮੈਨੂੰ ਈ ਰਿਕਸ਼ਾ ਲੈ ਦਿੱਤਾ ਸੀ। ਵੇਖੀ ਆਪਣੇ ਸੰਸਾਰ ਤੇ ਬਹੁਤ ਤਗੜੇ ਤਗੜੇ ਸਰੀਰ ਹੈ, ਵਿਹਲੇ ਹੈ, ਤੇ ਮੈਂ ਤੇ ਇਹੀ ਬੇਨਤੀ ਕਰਦਾ ਵੀ ਵਿਹਲਾਪਨ ਛੱਡੋ ਤੇ ਅਸੀਂ ਕਿਰਤ ਕਰਦੇ ਹਾਂ, ਤੁਸੀਂ ਵੀ ਕਰੋ। ਨਸ਼ੇ ਦੀ ਗੁਲਤਾਨ ਚੋਂ ਬਾਹਰ ਨਿਕਲੋ, ਨਸ਼ੇ ਦੀ ਗੁਲਤਾਨ 'ਚ ਬਹੁਤੇ ਨੌਜਵਾਨ ਫਸ ਗਏ ਆ ਤੇ ਅਸੀਂ ਤੇ ਇਹੋ ਬੇਨਤੀ ਅਰਦਾਸ ਦੋਵੇਂ ਟਾਈਮ ਕਰੀਦੀ ਕਿ ਸੱਚੇ ਪਾਤਸ਼ਾਹ ਨੌਜਵਾਨਾਂ ਨੂੰ ਵੀ ਸੋਝੀ ਬਖਸ਼, ਇਹ ਆਪਣੇ ਨਸ਼ੇ ਨੂੰ ਤਿਆਗਣ ਤੇ ਕਿਰਤ ਵੱਲ ਧਿਆਨ ਦੇਣ ਤੇ ਗੁਰਸਿੱਖੀ ਨਾਲ ਜੁੜਨ। ਇਹ ਆ ਵੀ ਚਲੋ ਸਰਕਲ ਚੱਲੀ ਜਾਂਦਾ ਆ ਤੇ ਕਿਸ਼ਤ ਆ ਸੱਤ ਹਜ਼ਾਰ ਸੱਤ ਸੌ ਤੀਹ ਰੁਪਈਏ, ਉਹ ਵੀ ਕੱਢੀ ਦੀ ਹੈ, ਘਰ ਦਾ ਸਰਕਲ ਵੀ ਚਲਾਈਦਾ ਹੈ ਤੇ ਗੁਰੂ ਪਾਤਸ਼ਾਹ ਕਿਰਪਾ ਕਰਨ ਚਲੋ ਚੱਲੇ। ਪਰਿਵਾਰ 'ਚ ਮੇਰੀ ਸਿੰਘਣੀ, ਦੋ ਬੱਚੇ, ਮਾਤਾ ਪਿਤਾ ਹੈ, ਭਰਾ ਹੈ, ਭਰਜਾਈ ਹੈ। ਅਸੀਂ ਵੇਖਿਆ, ਤੁਸੀਂ ਵੀ ਦੇਖਦੇ ਹੋ ਵਿਆਹਾਂ ਸ਼ਾਦੀਆਂ 'ਚ ਜਾਂਦੇ, ਵੱਡੇ ਵੱਡੇ ਪੈਲਸ ਆ ਤੇ ਉੱਥੇ ਬਹੁਤ ਲੱਖਾਂ 'ਚ ਖਰਚਾ, ਕੋਈ ਦਸ ਲੱਖ ਖਰਚਦਾ, ਕੋਈ ਵੀਹ ਲੱਖ ਖਰਚਦਾ ਹੈ। ਜਦੋਂ ਗੱਲ ਆਉਣੀ ਆਉਂਦੀ ਹੈ ਘਰ 'ਚ ਅਖੰਡ ਪਾਠ ਸਾਹਿਬ ਦੀ, ਤੇ ਜੇ ਕਿਤੇ ਉਹਦੀ ਭੇਟਾ ਵਧੀ ਹੋਵੇ, ਘਰ ਪਰਿਵਾਰ ਨੂੰ ਨਾ ਪਤਾ ਹੋਵੇ, ਤੇ ਉਹ ਬੜੀਆਂ ਪਹਿਲਾਂ ਤੇ ਅੱਖਾਂ ਕੱਢਦੇ ਆ ਵੀ ਬਾਬਿਆਂ ਨੇ ਬੜੀ ਭੇਟਾ ਵਧਾਤੀ ਆ ਰਾਗੀ ਸਿੰਘਾਂ। ਪਰ ਅਸੀਂ ਬੇਨਤੀ ਕਰਦੇ ਆ ਕਿ ਜਦੋਂ ਤੁਸੀਂ ਅਸੀਂ ਵੇਖਦੇ ਆ ਵਿਆਹਾਂ 'ਚ ਮੀਟ ਮੱਛੀ ਆਦਿ ਸ਼ਰਾਬਾਂ ਵੀ ਚਲਾਉਂਦੇ ਨੇ, ਛਕਦੇ ਨੇ ਲੋਕੀ, ਖਰਾਬ ਵੀ ਕਰਦੇ ਨੇ ਬੜਾ ਕੁਝ, ਤੇ ਉੱਥੇ ਅਸੀਂ ਧਿਆਨ ਨਹੀਂ ਦਿੰਦੇ ਵੀ ਸਾਡਾ ਫਾਲਤੂ ਖਰਚਾ ਹੈ। ਪਰ ਜਿਸ ਗੁਰੂ ਨੇ ਸਾਨੂੰ ਬਖਸ਼ੀ ਬਖਸ਼ਿਸ਼ ਕੀਤੀ ਆ, ਜਿਹਨੇ ਸਾਨੂੰ ਦਾਤ ਦਿੱਤੀ ਆ, ਸਾਡੇ ਘਰ 'ਚ ਖੁਸ਼ੀਆਂ ਬਖਸ਼ੀਆਂ ਨੇ, ਉਹਨੂੰ ਜਦੋਂ ਅਸੀਂ ਆਪਣੇ ਗ੍ਰਹਿ ਵਿਖੇ ਲਿਆਉਣਾ ਹੈ, ਗੁਰੂ ਪਾਤਸ਼ਾਹ ਦੇ ਚਰਨ ਪਵਾਉਣੇ ਨੇ ਤੇ ਪਾਠੀ ਸਿੰਘਾਂ ਤੋਂ ਪਵਿੱਤਰ ਗੁਰਬਾਣੀ ਦਾ ਜਾਪ ਸੁਣਨਾ, ਉਹਨਾਂ ਵਾਸਤੇ ਅਸੀਂ ਢਿੱਲ ਪਾਉਂਦੇ ਆ ਕਿ ਜਿਨ੍ਹਾਂ ਨੇ ਸਾਨੂੰ ਰੱਬ ਦੀ ਗੱਲ ਸੁਣਾਉਣੀ ਹੈ, ਉਹਨੂੰ ਅਸੀਂ ਕਹਿੰਦੇ ਹਾਂ ਨਹੀਂ ਤੁਸੀਂ ਪੈਸੇ ਬਹੁਤ ਮੰਗ ਲਏ ਜੇ। ਤੇ ਸਾਨੂੰ ਕਈਆਂ ਥਾਵਾਂ ਤੇ ਚਲੋ ਹੁਣ ਮੈਂ ਸ਼ਾਇਦ ਪੈਸੇ ਵੀ ਉਹ ਸਾਂਭ ਕੇ ਰੱਖੇ ਹੀ ਹੋਣ ਤੇ ਬੱਚਿਆਂ ਪਾੜ ਪੂੜ ਦਿੱਤੇ, ਪਾਟੇ ਨੋਟਾਂ ਤੱਕ ਲੋਕੀ।